ਦੋ ਸੌ ਸੱਠ ਬ੍ਰਾਂਚਾਂ ਨੇ ਪੂਰੇ ਇੰਡੀਆ ਦੇ ਵਿੱਚ ਪਾਸਟਰ ਬਜਿੰਦਰ ਦੀਆਂ। ਪਾਸਟਰ ਬਜਿੰਦਰ ਜਿਸ ਨੂੰ ਰੇਪ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੋਈ ਆ, ਉਹ ਪਰਿਵਾਰ ਦੋ ਹਜ਼ਾਰ ਅਠਾਰਾਂ ਤੋਂ ਪੁਲਿਸ ਦੇ ਹਾੜੇ ਕੱਢ ਰਿਹਾ ਸੀਗਾ, ਚੱਕਰ ਲਗਾ ਰਿਹਾ ਸੀ ਵੀ ਇਸ ਨੂੰ ਸਜ਼ਾ ਦਿੱਤੀ ਜਾਵੇ, ਪਰ ਉਸ ਪਰਿਵਾਰ ਨੂੰ ਕਰੋੜਾਂ ਰੁਪਈਆਂ ਦੀ ਆਫਰ, ਡਰਾਇਆ ਧਮਕਾਇਆ ਗਿਆ ਤੇ ਉਹ ਪਰਿਵਾਰ ਦਬਿਆ ਨਹੀਂ। ਪਾਸਟਰ ਬਜਿੰਦਰ ਹਰਿਆਣੇ ਦੇ ਜਾਟ ਪਰਿਵਾਰ ਦਾ ਰਹਿਣ ਵਾਲਾ ਹੈ ਤੇ ਦੋ ਹਜ਼ਾਰ ਦਸ ਦੇ ਵਿੱਚ ਇਸ ਨੇ ਕ੍ਰਿਸਚਨ ਧਰਮ ਅਪਣਾਇਆ ਸੀ। ਤੁਸੀਂ ਹਿਸਾਬ ਲਾ ਲਓ ਕਿ ਪੰਦਰਾਂ ਸਾਲ ਇਸ ਨੂੰ ਕ੍ਰਿਸਚਨ ਧਰਮ ਅਪਣਾਏ ਨੂੰ ਹੋਏ ਨੇ ਤੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਦੋ ਸੌ ਸੱਠ ਬ੍ਰਾਂਚਾਂ ਖੋਲ੍ਹ ਲਈਆਂ। ਆਪਣੇ ਲੋਕਾਂ ਦੀਆਂ ਅੱਖਾਂ ਦੇ ਉੱਪਰ ਪੱਟੀ ਬੰਨ੍ਹੀ ਹੋਈ ਆ। ਆਪਣੇ ਲੋਕਾਂ ਨੂੰ ਜੋ ਦਿਖਤਾ ਹੈ ਉਹ ਵਿਕਤਾ ਹੈ। ਲੋਕਾਂ ਨੂੰ ਦਿਖਾਉਣਾ ਪੈਂਦਾ ਕਰਾਮਾਤਾਂ ਤੇ ਲੋਕੀ ਕਰਾਮਾਤਾਂ ਤੇ ਯਕੀਨ ਕਰ। ਆਪਾਂ ਕਹਿੰਦੇ ਨੇ ਕਿ ਬਾਹਰਲੇ ਬੰਦੇ ਕਾਮਯਾਬ ਨੇ, ਬਾਹਰ ਲੋਕੀ ਮਿਹਨਤਾਂ ਕਰਦੇ ਨੇ, ਆਪਾਂ ਖੁਦ ਮਿਹਨਤਾਂ ਕਰਦੇ ਹਾਂ। ਮਿਹਨਤ ਕਰਕੇ ਹਰ ਚੀਜ਼ ਪੋਸੀਬਲ ਆ, ਲਈ ਜਾ ਸਕਦੀ ਆ। ਜੇ ਕਹੀਏ ਵੀ ਆਪਾਂ ਘਰੇ ਬੈਠੇ ਹਾਂ ਕਰਾਮਾਤਾਂ 'ਤੇ ਯਕੀਨ ਕਰੀਏ ਤਾਂ ਕਰਾਮਾਤਾਂ ਦੇ ਨਾਲ ਘਰ ਦੀਆਂ ਕਿਸ਼ਤਾਂ ਵੀ ਜਿਹੜੀਆਂ ਆ ਉਹ ਵੀ ਨਹੀਂ ਨਿਕਲਦੀਆਂ। ਹੁਣ ਇਹਨਾਂ ਨੇ ਪਾਸਟਰ ਬਜਿੰਦਰ ਵਰਗਿਆਂ ਨੇ ਇਸ ਨੂੰ ਆਪਣਾ ਇੱਕ ਬਿਜ਼ਨਸ ਬਣਾ ਲਿਆ। ਧਰਮ ਸਾਰੇ ਬਹੁਤ ਵਧੀਆ ਨੇ, ਹਰ ਧਰਮ ਦੀ ਰਿਸਪੈਕਟ ਹੈ, ਹਰ ਧਰਮ ਦੇ ਵਿੱਚ ਚੰਗੇ ਮਾੜੇ ਲੋਕ ਜਿਹੜੇ ਆ ਉਹ ਹੁੰਦੇ ਨੇ। ਤੇ ਆਹ ਨਾ ਇੱਕ ਵੀਡੀਓ ਵਾਇਰਲ ਹੋਈ ਸੀ ਪਿੱਛੇ ਜੇ। ਹੁਣ ਇੱਦਾਂ ਦੀਆਂ ਵੀਡੀਓ ਬਣਾਈਆਂ ਕਿਉਂ ਜਾਂਦੀਆਂ ਨੇ? ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਤੁਸੀਂ ਸਾਰਿਆਂ ਨੇ ਦੇਖੀ ਵੀ ਹੋਊਗੀ, ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦਾ ਹਾਂ।
थी, टोटली गूंगी थी, बोल नहीं पाती थी।
टोटली गूंगी।
आपने से किया, इस बहन ने रिसीव किया, ये बता रही है आप बोल पा रही है।
बोलो बोलो, मम्मी पापा पापा वन टू। ये तेरी बहन बोल नहीं सकती थी?
नहीं बोल सकती थी।
हाँ हाँ बेटे, अभी क्या हुआ, अभी क्या हुआ?
बोलने लगी।
ਹੁਣ ਇਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਵੇਗੀ। ਬਾਅਦ ਦੇ ਵਿੱਚੋਂ ਜਿਹੜਾ ਆਹ ਮੁੰਡਾ ਆ ਇਹ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ ਤੇ ਇਸ ਨੇ ਕਿਹਾ ਕਿ ਵੀ ਇਸ ਨੂੰ ਪੈਸੇ ਦਿੱਤੇ ਗਏ ਸੀ ਇਹ ਸਭ ਕੁਝ ਬੋਲਣ ਵਾਸਤੇ ਤੇ ਇਸ ਨੇ ਇੱਕ ਐਕਟਿੰਗ ਕੀਤੀ ਸੀ। ਕਿਵੇਂ ਇਹ ਆਪਣੇ ਸ਼ੋਅ ਦੇ ਵਿੱਚ ਲੋਕਾਂ ਨੂੰ ਲਿਆਉਂਦੇ ਨੇ ਵੀਲ ਚੇਅਰ ਤੇ ਬੈਠਿਆਂ ਨੂੰ ਤੇ ਲੋਕਾਂ ਨੂੰ ਕਹਿੰਦੇ ਵੀ ਖੜੇ ਹੋ ਕਿ ਪ੍ਰਭੂ ਦੀ ਤੁਹਾਡੇ ਤੇ ਕਿਰਪਾ ਹੋਈ, ਅਸੀਂ ਪ੍ਰਾਰਥਨਾ ਕਰਦੇ ਹਾਂ, ਤੇ ਲੋਕੀ ਵੀਲ ਚੇਅਰ ਤੋਂ ਉੱਠ ਕੇ ਭੱਜਣ ਲੱਗਦੇ ਨੇ। ਹੁਣ ਲੋਕੀ ਕਮੈਂਟਾਂ ਦੇ ਵਿੱਚ ਇਹ ਕਹਿ ਰਹੇ ਆ ਕਿ ਜਦੋਂ ਜੱਜ ਨੇ ਬਲਜਿੰਦਰ ਨੂੰ ਸਜ਼ਾ ਸੁਣਾਈ ਆ ਤੇ ਬਲਜਿੰਦਰ ਨੇ ਹੱਥ ਦੇ ਵਿੱਚ ਬਾਈਬਲ ਫੜੀ ਹੋਈ ਸੀ, ਉਹ ਕਹਿੰਦਾ ਕਿ ਮੇਰੀ ਘਰ ਵਾਲੀ ਬਿਮਾਰ ਆ, ਮੇਰੇ ਬੱਚੇ ਛੋਟੇ ਛੋਟੇ ਨੇ, ਮੇਰੇ ਲੱਤ ਦੇ ਵਿੱਚ ਰੋਡ ਪਈ ਆ। ਕੀ ਉਹ ਲੋਕਾਂ ਨੂੰ ਜੇ ਵੀਲ ਚੇਅਰ ਤੋਂ ਖੜਾ ਕਰ ਸਕਦਾ ਆ ਤੇ ਉਹ ਆਪਣੀ ਲੱਤ ਨਹੀਂ ਠੀਕ ਕਰ ਸਕਦਾ ਸੀ? ਉਸ ਨੂੰ ਲੱਤ ਦੇ ਵਿੱਚ ਰੋਡ ਪਵਾਉਣ ਦੀ ਕੀ ਲੋੜ ਸੀ? ਉਹਦੀ ਘਰ ਵਾਲੀ ਬਿਮਾਰ ਆ ਤੇ ਉਹ ਆਪਣੀ ਘਰ ਵਾਲੀ ਨੂੰ ਪ੍ਰਾਰਥਨਾ ਕਰਕੇ ਠੀਕ ਨਹੀਂ ਕਰ ਸਕਦਾ ਸੀ? ਹੁਣ ਉਹ ਜੱਜ ਦੀਆਂ ਮਿੰਨਤਾਂ ਕਰ ਰਿਹਾ ਆ। ਕੁਛ ਕੁ ਦਿਨ ਪਹਿਲਾਂ ਇਸ ਦੀ ਇੱਕ ਹੋਰ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਇਹ ਇੱਕ ਲੜਕੀ ਦੀ ਕੁੱਟਮਾਰ ਵੀ ਕਰ ਰਿਹਾ ਸੀ ਆਪਣੇ ਆਫਿਸ ਦੇ ਵਿੱਚ। ਇੱਕ ਛੇੜਖਾਨੀ ਦਾ ਮਾਮਲਾ ਵੀ ਜਿਹੜਾ ਆ ਉਹ ਦਰਜ ਇਸ ਦੇ ਉੱਪਰ ਹੋਇਆ ਆ। ਹੁਣ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਆ, ਉਹ ਆ ਤੁਸੀਂ ਦੇਖੋ।
जो जेल में है वो आजाद हो रहा है।
कौन है जेल में?
यस, मेरे हस्बैंड।
आजाद हो गया वो। गुड न्यूज मिल रही है आपको।
Thank you
Holy spirit. कोई कहे इसकी जमानत नहीं हो सकती, ये बुक्की में फंस गया है, ये स्मैक में फंस गया है, इसके बाद बड़ी हीरोइन पकड़ी गई है, बड़ा कुछ पकड़ा गया है, क्या पकड़ा गया, मर्डर कर दिया, कुछ कर दिया, क्या मर्डर, बंदा मार दिया, खत्म।
murder, yes. यस, यस।
उसको बोल चार भी मार तभी तो वो आजाद हो गया, जा। मारना नहीं है पर।
ਦੇਖੋ ਤੁਸੀਂ ਵੀ ਕਿੱਦਾਂ ਦੀਆਂ ਗੱਲਾਂ ਜਿਹੜੀਆਂ ਉਹ ਸਮਾਗਮ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਤੇ ਲੋਕ ਸੁਣ ਰਹੇ ਆ ਤੇ ਲੋਕ ਖੁਸ਼ ਨੇ। ਪਹਿਲੀ ਗੱਲ ਤੇ ਆਹ ਜਨਾਨੀ ਦੀ ਆ ਵੀ ਜਿਹਦਾ ਘਰ ਵਾਲਾ ਭਾਈ ਜੇਲ੍ਹ ਦੇ ਵਿੱਚ ਹੋਵੇ, ਜਿਹਨੇ ਕਤਲ ਕੀਤਾ ਵਾ ਹੋਵੇ, ਤੇ ਉਹ ਕਿੱਦਾਂ ਬਾਹਰ ਆ ਜਾਊਗਾ। ਲੋਕੀ ਕਹਿੰਦੇ ਕਿ ਜੇ ਤੇਰੇ ਵਿੱਚ ਇੰਨੀ ਕਰਾਮਾਤ ਆ ਤੇ ਤੂੰ ਆਪ ਪ੍ਰਾਰਥਨਾ ਕਰ ਤੇ ਤੂੰ ਆਪ ਜਿਹੜਾ ਆ ਉਹ ਬਾਹਰ ਆ ਜਾ। ਲੋਕ ਅਸਲ ਦੇ ਵਿੱਚ ਆਪਣੇ ਪੰਜਾਬ ਦੇ ਯਾਰ ਭੋਲੇ ਭਾਲੇ ਆ ਲੋਕ ਜਿਹੜੇ ਆ, ਉਹ ਉਹ ਫਸ ਜਾਂਦੇ ਨੇ, ਗੱਲਾਂ ਦੇ ਵਿੱਚ ਆ ਜਾਂਦੇ ਨੇ। ਅੱਜ ਦੀ ਡੇਟ ਦੇ ਵਿੱਚ ਪ੍ਰੋਬਲਮਾਂ ਕਿਹਨੂੰ ਨਹੀਂ, ਹਰ ਇੱਕ ਨੂੰ ਪ੍ਰੋਬਲਮਾਂ ਨੇ। ਹਰ ਇੱਕ ਇਨਸਾਨ ਪੈਸੇ ਵਾਲੇ ਪਾਸਿਓਂ ਦੁਖੀ ਆ, ਦੂਜੇ ਦੀਆਂ ਖੁਸ਼ੀਆਂ ਦੇਖ ਕੇ ਦੁਖੀ ਆ। ਕਿਸੇ ਨੂੰ ਸੋਸ਼ਲ ਮੀਡੀਆ ਦੇ ਉੱਪਰ ਦੇਖਦਾ ਵੀ ਕਿਸੇ ਨੇ ਨਵੀਂ ਗੱਡੀ ਲੈ ਲਈ ਆ, ਕਿਸੇ ਨੇ ਵੱਡਾ ਘਰ ਪਵਾ ਲਿਆ ਆ, ਤੇ ਜਦੋਂ ਉਹ ਆਪਣੇ ਵੱਲ ਦੇਖਦਾ ਤੇ ਉਹ ਦੁਖੀ ਹੁੰਦਾ ਆ ਕਿ ਯਾਰ ਕਾਸ਼ ਮੇਰਾ ਮੈਂ ਰੱਬ ਦਾ ਕੀ ਵਿਗਾੜਿਆ ਕਿ ਮੇਰੇ ਕੋਲ ਨਹੀਂ ਹੈਗਾ, ਇਹਦੇ ਕੋਲ ਹੈਗਾ ਆ। ਲੋਕੀ ਇਹ ਨਹੀਂ ਸੋਚਦੇ ਵੀ ਸ਼ਾਇਦ ਯਾਰ ਉਹ ਮਿਹਨਤ ਕਰ ਰਿਹਾ, ਜਿਹੜੀ ਮਿਹਨਤ ਉਹ ਕਰ ਰਿਹਾ ਜੇਕਰ ਅਸੀਂ ਕਰਾਂਗੇ ਤਾਂ ਅਸੀਂ ਵੀ ਇਹ ਚੀਜ਼ਾਂ ਜਿਹੜੀਆਂ ਆ ਉਹ ਪ੍ਰਾਪਤ ਕਰ ਸਕਦੇ ਹਾਂ, ਵੀ ਇਹ ਕੁਛ ਰਾਤੋਂ ਰਾਤ ਨਹੀਂ ਮਿਲਿਆ ਉਸਨੂੰ, ਉਸ ਦੀਆਂ ਮਿਹਨਤਾਂ ਦਾ ਨਤੀਜਾ ਆ। ਤੇ ਫਿਰ ਉੱਦਾਂ ਦੇ ਟੁੱਟੇ ਹੋਏ ਲੋਕ ਇੱਦਾਂ ਦੇ ਪਖੰਡੀਆਂ ਕੋਲੇ ਕਰਾਮਾਤਾਂ ਲੈਣ ਵਾਸਤੇ ਜਾਂਦੇ ਨੇ ਵੀ ਸ਼ਾਇਦ ਸਾਡੇ ਉੱਪਰ ਕੋਈ ਕਿਰਪਾ ਹੋ ਜਾਵੇ, ਪ੍ਰਭੂ ਦੀ ਕਿਰਪਾ ਹੋ ਜਾਵੇ। ਪ੍ਰਭੂ ਕਿਰਪਾ ਕਰਦਾ ਆ, ਪ੍ਰਭੂ ਕਿਰਪਾ ਉਹਨਾਂ ਤੇ ਕਰਦਾ ਜਿਹੜੇ ਲੋਕ ਸੱਚੇ ਸੁੱਚੇ ਨੇ, ਜਿਹੜੇ ਲੋਕੀ ਮਿਹਨਤਾਂ ਕਰਦੇ ਨੇ। ਮਿਹਨਤ ਤੇ ਵਿਸ਼ਵਾਸ ਕਰੋ, ਇਹਨਾਂ ਪਖੰਡੀਆਂ ਦੇ ਲੜ ਨਾ ਲੱਗੋ। ਜੇਕਰ ਤੁਹਾਡੇ ਘਰ ਦੇ ਵਿੱਚੋਂ ਕੋਈ ਵੀ ਜਾਂਦਾ ਉਸ ਦਾ ਵਿਰੋਧ ਕਰੋ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਵੀਡੀਓ ਵੀ ਵਾਇਰਲ ਹੋਈਆਂ ਸੀ ਬਾਬਿਆਂ ਦੀਆਂ, ਆਪਾਂ ਦੇਖੀਆਂ, ਉਹਨਾਂ ਦੇ ਉੱਪਰ ਵੀ ਰੇਪ ਕੇਸ ਪਏ ਸੀ ਤੇ ਆਹ ਵੀ ਜਿਹੜਾ ਆ ਇੱਕ ਰੇਪ ਕੇਸ ਹੀ ਪਿਆ ਆ। ਇਸ ਕਰਕੇ ਭਾਈ ਆਪਣੀ ਇੱਜ਼ਤ ਆਪਣੇ ਹੱਥ ਹੈ, ਖਿਆਲ ਰੱਖੋ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਕੋਈ ਵਿਚਾਰ ਦੇਣਾ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਵਿਚਾਰ ਦੇ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।